ਬੱਚਿਆਂ ਦੇ ਸਕੂਲ ਵਿੱਚ ਦੋ ਦਿਨ ਛੁੱਟੀ ਕਰਾ ਸਕਦੇ, ਤਿੰਨ ਦਿਨ ਛੁੱਟੀ ਕਰਾ ਸਕਦੇ ਹਾਂ, ਕਿਉਂਕਿ ਸਕੂਲ ਵਾਲਿਆਂ ਨੇ ਕਿਹੜੀਆਂ ਸਾਡੀਆਂ ਫੀਸਾਂ ਘੱਟ ਕਰ ਦੇਣੀਆਂ ਹੈ, ਕਿਉਂਕਿ ਬੱਚਿਆਂ ਦੇ ਐਗਜ਼ਾਮ ਵੀ ਆਏ ਹੋਏ ਨੇ। ਬੱਚੇ ਵੀ ਕਿਤੇ ਜਾ ਕੇ ਤੁਹਾਨੂੰ ਪਤਾ ਇੱਕ ਦਿਨ ਦੋ ਦਿਨ ਜੀ ਲਾ ਲੈਣਗੇ, ਬੱਚੇ ਕਿਤੇ ਜਾ ਕੇ ਜੀ ਵੀ ਨਹੀਂ ਲਾਉਂਦੇ ਪਏ, ਵਾਪਸ ਕਹਿੰਦੇ ਆਪਣੇ ਘਰੇ ਜਾਣਾ ਹੈ।
ਬੇੜੀ ਲੈ ਕੇ ਆਏ ਕਿਸੇ ਕੋਲੋਂ ਜੀ?
ਸੋਲਾਂ ਹਜ਼ਾਰ ਦੀ ਮੁੱਲ।
ਕਦੋਂ ਖਰੀਦੀ ਜੀ ਤੁਸੀਂ?
ਹੁਣੇ ਲਈ, ਪਾਣੀ ਆਇਆ ਤੇ।
ਹਾਂਜੀ,
ਬੱਚਿਆਂ ਨੂੰ ਸਕੂਲ ਛੱਡਣ ਲਈ ਲਈ, ਹੁਣ ਬੱਚਿਆਂ ਨੇ ਸਕੂਲ ਸਕਾਲ ਵੀ ਆਉਣਾ ਜਾਣਾ।
ਘਰ ਕਿਹੜੀ ਕਿਹੜੀ ਕਨਵੈਂਸ ਖੜੀ ਤੁਹਾਡੇ?
ਘਰ ਘਰ ਬਾਈਕ ਨੇ, ਗੱਡੀ, ਪਰਿਵਾਰ ਵੀ ਤਿਆਰ ਆ ਲੜਨ ਲਈ। ਕੋਈ ਨਹੀਂ, ਕੀ ਕਰੀਏ ਹੁਣ ਫਿਰ, ਲੜਨ ਤੇ ਪੈਣਾ ਹੀ ਹੈ, ਮੁਸ਼ਕਲ ਆਈ ਆ।
ਤਾਂ ਮਜਬੂਰੀ ਕੀ ਹੁੰਦੀ ਹੈ, ਇਹ ਤੁਹਾਨੂੰ ਆਪਾਂ ਜਿਨ੍ਹਾਂ ਨਾਲ ਗੱਲ ਕਰਨ ਜਾ ਰਹੇ ਹਾਂ ਉਹਨਾਂ ਦੇ ਸ਼ਬਦਾਂ ਤੋਂ ਪਤਾ ਲੱਗੇਗਾ। ਅਸੀਂ ਇਸ ਵੇਲੇ sultanpur lodhi ਦੇ ਬਾਹੂਪੁਰ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਬਿਆਸ ਦਰਿਆ ਦੀ ਮਾਰ ਐਡੀ ਜ਼ਬਰਦਸਤ ਹੈ ਕਿ ਸੋਲਾਂ ਪਿੰਡਾਂ ਦੇ ਲੋਕਾਂ ਲੋਕਾਂ ਨੂੰ ਆਪਣੇ ਘਰ ਛੱਡ ਕੇ ਪਿਛਲੇ ਪਿੱਛੇ ਕਿਤੇ ਸੁਰੱਖਿਆ ਥਾਂ ਤੇ ਜਾਣਾ ਪਿਆ ਸੀਗਾ। ਦੋ ਚਾਰ ਦਿਨ ਤੋਂ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਦੇ ਰਹੇ। ਹੁਣ ਕਿਉਂਕਿ ਕਾਫੀ ਦਿਨ ਹੋ ਗਏ ਨੇ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਥੱਲੇ ਤੇ ਨਹੀਂ ਗਿਆ, ਪਰ ਮਜਬੂਰੀ ਇਹ ਹੈ ਕਿ ਲੋਕਾਂ ਨੂੰ ਫਿਰ ਤੋਂ ਆਪਣੇ ਉਹਨਾਂ ਘਰਾਂ ਦੇ ਵਿੱਚ ਹੀ ਜਾਣਾ ਪੈ ਰਿਹਾ ਜਿੱਥੇ ਘਰਾਂ ਦੇ ਬਾਹਰ ਪਾਣੀ ਪਾਣੀ ਹੋਇਆ ਪਿਆ, ਰਸਤਿਆਂ 'ਚ ਪਾਣੀ ਪਾਣੀ ਹੈ। ਪਰ ਕਿਉਂਕਿ ਮਜਬੂਰੀਆਂ ਨੇ, ਕਿਸੇ ਦੇ ਘਰ ਜਾ ਕੇ ਕਿੰਨੇ ਕੁ ਦਿਨ ਰਹਿ ਸਕਦੇ ਸੀਗੇ, ਬੱਚਿਆਂ ਨੇ ਸਕੂਲ ਵੀ ਜਾਣਾ ਹੈ, ਮੁੜ ਤੋਂ ਆਪਣੇ ਸਮਾਨ ਬੇੜੀਆਂ ਦੇ ਵਿੱਚ ਲੈ ਕੇ ਗਏ ਸੀਗੇ ਔਰ ਫਿਰ ਤੋਂ ਭੈਣ ਜੀ ਜਿਹੜੇ ਨੇ ਵਾਪਸ ਆਏ ਨੇ ਆਪਣੇ ਬੱਚਿਆਂ ਨੂੰ ਲੈ ਕੇ। ਤਾਂ ਹੁਣ ਇੱਥੋਂ ਇਹਨਾਂ ਨੇ ਬੇੜੀ ਦੇ ਵਿੱਚ ਹੀ ਆਪਣੇ ਫਿਰ ਤੋਂ ਘਰ ਜਾਣਾ ਔਰ ਆਪਣੀ ਉਹੀ ਵਾਲੀ ਰੂਟੀਨ ਲਾਈਫ ਨੂੰ ਜੀਣਾ, ਕੋਸ਼ਿਸ਼ ਕਰਨੀ ਹੈ। ਕੀ ਨਾਮ ਹੈ ਭੈਣ ਜੀ ਤੁਹਾਡਾ?
ਕਰਮਜੀਤ ਕੌਰ।
ਕਰਮਜੀਤ ਕੌਰ ਜੀ, ਤੁਸੀਂ ਕਦੋਂ ਘਰ ਛੱਡ ਕੇ ਗਏ ਸੀਗੇ? ਜਦੋਂ ਪਾਣੀ ਆਇਆ ਸੀਗਾ ਇੱਥੇ?
ਪਾਣੀ ਆਇਆ ਸੀਗਾ, ਮੈਂ ਉਦਾਂ ਹੀ ਗਈ ਸੀਗੀ। ਪਾਣੀ ਹੌਲੀ ਹੌਲੀ ਕਰਕੇ ਜ਼ਿਆਦਾ ਹੋ ਗਿਆ, ਫਿਰ ਬੱਚਿਆਂ ਦੇ ਤੁਹਾਨੂੰ ਪਤਾ ਵਾ ਛੋਟੇ ਛੋਟੇ ਬੱਚੇ ਨੇ, ਪਾਣੀ ਦਾ ਲੈਵਲ ਵੀ ਘੱਟ ਨਹੀਂ ਰਿਹਾ, ਪਾਣੀ ਦਾ ਲੈਵਲ ਵੀ ਜ਼ਿਆਦਾ ਹੈ। ਫਿਰ ਬੱਚਿਆਂ ਦੇ ਸਕੂਲ ਵੀ, ਸਕੂਲ ਦੋ ਦਿਨ ਛੁੱਟੀ ਕਰਾ ਸਕਦੇ, ਤਿੰਨ ਦਿਨ ਛੁੱਟੀ ਕਰਾ ਸਕਦੇ ਆ, ਕਿਉਂਕਿ ਸਕੂਲ ਵਾਲਿਆਂ ਨੇ ਕਿਹੜੀਆਂ ਸਾਡੀਆਂ ਫੀਸਾਂ ਘੱਟ ਕਰ ਦੇਣੀਆਂ ਹੈ ਕਿ ਜਾਂ ਉਹਨਾਂ ਨੇ ਇਹ ਦੇਖਣਾ ਹੈ ਕਿ ਹੜ੍ਹ ਆਇਆ ਇੱਥੇ ਜਾਂ ਪਾਣੀ ਆਇਆ ਕਿ ਫੀਸਾਂ ਘੱਟ ਕਰ ਦਿਓ ਜਾਂ ਉੱਦਾਂ ਕੁਛ, ਕੋਈ ਚੀਜ਼ ਤੇ ਮਾਫ ਕਰਨੀ ਨਹੀਂ ਉਹਨਾਂ ਨੇ, ਤਾਂ ਪੂਰਾ ਪੂਰਾ ਆਪਣਾ ਲੈਣਾ ਹੈ ਸਭ ਕੁਛ। ਤੇ ਫਿਰ ਮਜਬੂਰੀ ਹੁਣ ਫਿਰ ਵਾਪਸ ਆਉਣਾ ਪੈ ਰਿਹਾ ਹੈ।
ਦੋ ਬੱਚੇ ਆ ਤੁਹਾਡੇ?
ਹਾਂਜੀ, ਮੇਰੇ ਦੋ ਬੱਚੇ ਨੇ।
ਅੱਛਾ, ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ?
ਇਹ ਫੋਰਥ ਚ ਆ, ਉਹ ਫਸਟ ਚ ਆ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਬਾਊਪੁਰ।
ਬਾਊਪੁਰ ਹੀ ਹੈ। ਤਾਂ ਫਿਰ ਪਾਣੀ ਤਾਂ ਥੱਲੇ ਗਿਆ ਨਹੀਂ ਇੱਥੇ, ਫਿਰ ਹੁਣ ਕਿੱਦਾਂ ਰਹੋਗੇ ਤੁਸੀਂ ਉੱਥੇ ਜਾ ਕੇ?
ਕੀ ਕਰੀਏ ਫਿਰ ਹੁਣ, ਮਜਬੂਰੀਆਂ ਏ, ਮਜਬੂਰੀਆਂ ਦਾ ਕਰਕੇ।
ਕਿੱਥੇ ਰਹੇ ਤੁਸੀਂ ਇੰਨੇ ਦਿਨ?
ਮੈਂ ਆਪਣੇ ਪੇਕੇ ਰਹੀ ਸੀਗੀ।
ਕਿੱਥੇ ਹੈਗਾ ਉਹ ਪੇਕੇ, ਕਿੱਥੇ ਨੇ?
ਉੱਚਾ ਪਿੰਡ, ਕਪੂਰਥਲਾ ਜ਼ਿਲ੍ਹਾ।
ਅੱਛਾ, ਉਹ ਫਿਰ ਹੁਣ ਇਹੀ ਸਥਿਤੀ ਹੋ ਗਈ ਕਿ ਬਈ ਆਪਣਾ ਘਰ ਆਪਣਾ ਹੁੰਦਾ, ਜ਼ਿਆਦਾ ਦੇਰ ਨਹੀਂ ਰਹਿ ਸਕਦੇ।
ਹਾਂਜੀ। ਬੱਚੇ ਵੀ ਕਿਤੇ ਜਾ ਕੇ ਤੁਹਾਨੂੰ ਪਤਾ ਇੱਕ ਦਿਨ ਦੋ ਦਿਨ ਜੀ ਲਾ ਲੈਣਗੇ, ਬੱਚੇ ਕਿਤੇ ਜਾ ਕੇ ਜੀ ਵੀ ਨਹੀਂ ਲਾਉਂਦੇ ਪਏ, ਉਹ ਵਾਪਸ ਕਹਿੰਦੇ ਆਪਣੇ ਘਰੇ ਜਾਣਾ ਹੈ।
ਹੁਣ ਤੁਸੀਂ ਫਿਰ ਬੇੜੀ ਦੇ ਵਿੱਚ ਬਹਿ ਕੇ ਉਸ ਘਰ ਦੇ ਵਿੱਚ ਜਾਓਗੇ ਜਿੱਥੇ?
ਜਾਣਾ, ਹਾਂਜੀ, ਬੇੜੀ 'ਚ ਜਾਵਾਂਗੇ।
ਪਰ ਸਥਿਤੀ ਤਾਂ ਹਜੇ ਠੀਕ ਹੋਈ ਨਹੀਂ, ਪਰ ਫਿਰ ਤੁਸੀਂ ਕਿਵੇਂ ਹੌਸਲਾ ਕੀਤਾ ਅੰਦ- ਉੱਥੇ ਜਾਣ ਦਾ?
ਕਰੀਏ ਫਿਰ ਹੁਣ ਕਰਨਾ ਹੀ ਪੈਣਾ ਵਾ, ਮਹਾਰਾਜ ਦਾ ਜੋ ਭਾਣਾ ਉਹ ਮੰਨਣਾ ਹੀ ਪੈਣਾ ਵਾ। ਹਾਂਜੀ।
ਬੱਚੇ ਪ੍ਰਾਈਵੇਟ ਸਕੂਲ 'ਚ ਪੜ੍ਹਦੇ?
ਹਾਂਜੀ, ਪ੍ਰਾਈਵੇਟ ਸਮਝਦੇ।
ਫਿਰ ਹੁਣ ਬੱਚੇ ਕਿੱਦਾਂ ਆਇਆ ਜਾਇਆ ਕਰਨਗੇ ਸਕੂਲ?
ਬੇੜੀ ਰਾਹੀਂ ਚੱਲਣ, ਬੇੜੀ ਰਾਹੀਂ।
ਬੇੜੀ ਰਾਹੀਂ ਸਕੂਲ ਭੇਜਣਾ ਪਏਗਾ ਤੁਹਾਨੂੰ?
ਜੀ, ਬੇੜੀ ਰਾਹੀਂ ਭੇਜਣਾ ਪਵੇਗਾ।
ਸਕੂਲ ਵਾਲਿਆਂ ਨਾਲ ਗੱਲ ਹੋਈ ਕੋਈ ਕਿ ਬਈ ਸਾਡੇ ਇਦਾਂ ਇਲਾਕੇ ਜਿੱਦਾਂ ਹੋ
ਤੇ ਆਪਾਂ ਤੁਹਾਨੂੰ ਉਹੀ ਕਿਹਾ ਦੱਸਿਆ ਹੈਗਾ, ਪਰ ਉਹ ਹੁਣ ਇਹਨਾਂ ਚੀਜ਼ਾਂ ਨੂੰ ਉਹ ਥੋੜੀ ਨਾ ਸਮਝਦੇ। ਉਹ ਕਹਿੰਦੇ ਕਿ ਮ, ਉਹ ਤੇ ਤੁਹਾਨੂੰ ਹੁਣ ਫਿਰ ਇੱਕ ਦਿਨ ਛੁੱਟੀ ਕਰਾ ਸਕਦੇ, ਦੋ ਦਿਨ ਛੁੱਟੀ ਕਰਾ ਸਕਦੇ, ਹੁਣ ਮਹੀਨਾ ਤੇ ਬੱਚਿਆਂ ਨੂੰ ਘਰੇ ਰੱਖ ਨਹੀਂ ਸਕਦੇ, ਕਿਉਂਕਿ ਬੱਚਿਆਂ ਦੇ ਐਗਜ਼ਾਮ ਵੀ ਆਏ ਹੋਏ ਨੇ।
ਤੁਹਾਡੇ ਘਰ ਦੇ ਕੀ ਹਾਲਾਤ ਨੇ ਬਾਹਰ, ਜੇ ਮੈਂ ਸਮਝਣਾ ਚਾਹਾਂ, ਜੇ ਤੁਸੀਂ ਦੱਸ ਸਕੋ?
ਪਾਣੀ ਪਾਣੀ ਹੈ ਘਰ, ਪਾਣੀ ਪਾਣੀ, ਸਾਰਾ ਪਾਣੀ, ਚਾਰ ਚਾਰ ਫੁੱਟ ਪਾਣੀ ਹੈ।
ਬੜਾ ਹੌਸਲਾ ਕਰ ਰਹੇ ਹੋ, ਬੜੀ ਮਜਬੂਰੀ ਨਾਲ ਜਾ ਰਹੇ ਹੋ, ਦੁਬਾਰਾ ਉਸੇ ਇਲਾਕੇ 'ਚ ਜਾ ਰਹੇ ਹੋ ਜਿੱਥੋਂ ਤੁਸੀਂ ਸੁਰੱਖਿਅਤ ਨਿਕਲ ਕੇ ਆਏ ਵਾਪਸ।
ਹਾਂਜੀ, ਫਿਰ ਜਾਣਾ ਤੇ ਪੈਣਾ ਹੀ ਹੈ, ਕਿਉਂਕਿ ਫਿਰ ਹੁਣ ਸਮਝ ਲਓ ਕਿ ਪੱਥਰ ਦਿਲ ਰੱਖ ਕੇ ਕਰਨਾ ਹੀ ਪੈਣਾ ਸਭ ਕੁਝ।
ਤਾਂ ਇਹ ਦੇਖੋ ਤੁਸੀਂ, ਕਹਾਣੀ ਤੁਹਾਨੂੰ ਦਿਖਾ ਰਹੇ ਹਾਂ, ਛੋਟੇ ਛੋਟੇ ਬੱਚੇ। ਤੁਸੀਂ ਨਾਨੀ ਘਰ ਗਏ ਸੀਗੇ?
ਹਾਂਜੀ।
ਦਿਲ ਨਹੀਂ ਲੱਗਿਆ ਉੱਥੇ, ਫਿਰ ਆਪਣੇ ਘਰ ਜਾਣਾ ਹੁਣ?
ਹਾਂਜੀ।
ਸਕੂਲ ਵੀ ਜਾਣਾ ਹੈ?
ਹਾਂਜੀ।
ਸਕੂਲ ਤੋਂ ਸ਼ਾਇਦ ਛੁੱਟੀ ਕਰਕੇ ਖੁਸ਼ ਸੀਗੇ, ਖੁਸ਼ ਸੀਗੇ ਸਕੂਲੋਂ ਛੁੱਟੀ ਸੀਗੀ ਤੇ?
ਹੂੰ ਹਾਂਜੀ।
ਘਰ ਪਾਣੀ ਆਇਆ ਹੋਇਆ?
ਹਾਂਜੀ।
ਡਰ ਲੱਗਦਾ ਘਰ ਪਾਣੀ ਹੈ ਜਿੱਥੇ ਪਾਣੀ ਪਾਣੀ ਆਸ-ਪਾਸ?
ਨਹੀਂ।
ਨਹੀਂ ਲੱਗਦਾ ਡਰ? ਡਰ ਨਹੀਂ ਲੱਗਦਾ ਤੁਹਾਨੂੰ?
ਮੈਨੂੰ ਤਾਂ ਲੱਗਦਾ।
ਪਾਣੀ 'ਚ ਜੰਮੇ ਪਲੇ ਨੂੰ ਪਾਣੀ 'ਚ ਕਿੱਥੋਂ ਡਰ ਲੱਗਣਾ?
ਮੈਨੂੰ ਲੱਗਦਾ।
ਤੁਹਾਨੂੰ ਲੱਗਦਾ? ਤਾਂ ਮੰਮੀ ਤਾਂ ਫਿਰ ਲੈ ਕੇ ਚੱਲੇ ਉੱਥੇ ਹੀ ਵਾਪਸ। ਕੀ ਸੀਗਾ ਘਰ ਦੇ ਬਾਹਰ, ਕੀ ਹੈ ਹਾਲਾਤ, ਕੀ ਨੇ ਉੱਥੇ?
ਪਾਣੀ ਆ।
ਪਾਣੀ ਹੈ ਸਾਰਾ। ਮਾਤਾ ਜੀ, ਤੁਸੀਂ ਵੀ ਨਾਲ ਹੀ ਕੋਈ?
ਹਾਂਜੀ, ਪਾਣੀ ਅਸੀਂ ਲਾਗੇ ਹੀ ਸਾਡਾ ਘਰ ਦੋਨਾਂ ਘਰਾਂ ਦਾ।
ਤੁਸੀਂ ਵੀ ਏਦਾਂ ਹੀ ਵਾਪਸ ਚੱਲੇ?
ਹਾਂਜੀ, ਵਾਪਸੀ ਚੱਲੇ ਆ। ਬੱਚੇ ਅਸੀਂ ਵੀ ਪੋਤਰੀ ਪੋਤਰਾ ਬਾਹਰ ਭੇਜੇ ਨੇ।
ਤਾਂ ਪਾਣੀ ਗਿਆ ਹੇਠਾਂ ਕਿ ਇੰਨਾ ਦਾ ਓਨਾ ਹੀ ਹੈ?
ਬਿਲਕੁਲ ਬਿਲਕੁਲ ਘਟ ਗਿਆ, ਸਾਡੇ ਘਰਾਂ ਕੋਲ ਤਾਂ ਬਹੁਤ ਜ਼ਿਆਦਾ ਪਾਣੀ।
ਅੱਛਾ, ਨਹੀਂ ਘਟਿਆ ਨਹੀਂ ਕਿ ਘਟ ਗਿਆ?
ਥੋੜਾ ਜਿਹਾ ਘਟਿਆ।
ਥੋੜਾ ਜਿਹਾ ਘਟਿਆ।
ਹਾਂਜੀ, ਥੋੜਾ ਜਿਹਾ ਬਿਲਕੁਲ ਘਟਿਆ, ਫੇਰ ਉਹਨਾਂ ਕੁ ਵੱਧ ਜਾਂਦਾ ਪਾਣੀ। ਹਾਂਜੀ ਹਾਂਜੀ।
ਤਾਂ ਇਹ ਦੇਖੋ ਤੁਸੀਂ ਮਜਬੂਰੀਆਂ, ਔਰ ਮਜਬੂਰੀਆਂ ਇਹ ਵੀ ਨੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਪਰਿਵਾਰਾਂ ਨੂੰ ਹੜ੍ਹਾਂ ਦੀ ਮਾਰ ਝੇਲਣੀ ਪਈ ਸੀਗੀ। ਹੁਣ ਇੱਕ ਵਾਰ ਫਿਰ ਦੁਬਾਰਾ ਦੇਖੋ ਤੁਸੀਂ, ਇਹਨਾਂ ਨੂੰ ਆਪਣਾ ਸਮਾਨ, ਬੈਗ, ਸਕੂਲ ਦੇ ਅ, ਸਕੂਲ ਜਾਣ ਦੀ ਮਜਬੂਰੀ, ਬੱਚਿਆਂ ਨੂੰ ਭੇਜਣ ਦੀ ਮਜਬੂਰੀ ਹੈ, ਉਹ ਇਹਨਾਂ ਨੂੰ ਫਿਰ ਇੱਥੇ ਲਿਆਈ। ਹੁਣ ਬੇੜੀ 'ਚ ਬਹਿ ਕੇ ਹੀ ਇਹ ਦੁਬਾਰਾ ਆਪਣੇ ਘਰ ਜਾਣਗੇ। ਹਾਲਾਂਕਿ ਘਰ ਦੇ ਬਾਹਰ ਪਾਣੀ ਹੈ, ਹਾਲਾਤ ਕੋਈ ਹਾਲਾਤਾਂ ਦੇ ਵਿੱਚ ਸੁਧਾਰ ਤਾਂ ਨਹੀਂ ਹੋਇਆ, ਪਰ ਇਹਨਾਂ ਨੂੰ ਇਦਾਂ ਹੀ, ਇਹ ਦੇਖੋ ਤੁਸੀਂ, ਬੇੜੀ ਦੇ ਵਿੱਚ ਬਹਿ ਕੇ ਇਹਨਾਂ ਨੂੰ ਲੋਕਾਂ ਨੂੰ ਦੁਬਾਰਾ ਆਪਣੇ ਘਰਾਂ ਘਰ ਜਾਣਾ ਪਏਗਾ। ਪਹਿਲਾਂ ਇਹਨਾਂ ਨੇ ਆਪਣੇ ਘਰ ਇਹ ਛੱਡ ਕੇ ਸੁਰੱਖਿਅਤ ਥਾਂ ਤੇ ਨਿਕਲੇ ਸੀਗੇ। ਇਹ ਦੇਖੋ ਤੁਸੀਂ, ਸਾਰੇ ਇਲਾਕਾ ਇਦਾਂ ਹੀ ਹੈ, ਹਰ ਪਾਸੇ ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ। ਕਿਸੇ ਝੀਲ ਦਾ ਨਜ਼ਾਰਾ ਨਹੀਂ ਮੈਂ ਦਿਖਾ ਰਿਹਾ ਤੁਹਾਨੂੰ। ਇਹ sultanpur lodhi ਦੇ ਬਹੁਪੁਰ ਪਿੰਡ ਦਾ ਹਾਲ ਹੈ। ਇਸੇ ਤਰ੍ਹਾਂ ਸੋਲਾਂ ਪਿੰਡਾਂ ਦੇ ਵਿੱਚ ਇਹ ਪਾਣੀ ਆਇਆ ਹੋਇਆ ਹੈ ਔਰ ਹਰ ਪਾਸੇ ਤੁਹਾਨੂੰ ਇਸ ਵੇਲੇ ਪਾਣੀ ਪਾਣੀ ਨਜ਼ਰ ਆ ਰਿਹਾ ਹੈ। ਸੜਕਾਂ ਕਿੱਥੇ ਸੀਗੀਆਂ ਉਹ ਨਜ਼ਰ ਨਹੀਂ ਆ ਰਹੀਆਂ। ਸਿਰਫ ਬੇੜੀਆਂ ਦਾ ਸਹਾਰਾ ਲੈ ਕੇ ਲੋਕਾਂ ਨੇ ਆਪਣੀ ਆਵਾਜਾਈ ਜਿਹੜੀ ਹੈ ਉਹ ਜਾਰੀ ਰੱਖੀ ਹੋਈ ਹੈ। ਹਾਲਾਂਕਿ ਬਹੁਤ ਸਾਰੇ ਇਸ ਇਲਾਕੇ ਦੇ ਲੋਕ ਜਿਹੜੇ ਨੇ ਉਹ ਆਪਣਾ ਘਰ ਛੱਡ ਕੇ ਬਾਹਰ ਸੁਰੱਖਿਅਤ ਥਾਵਾਂ ਤੇ ਚਲੇ ਗਏ ਸੀਗੇ, ਪਰ ਹੁਣ ਇਹ ਕਹਾਣੀ ਦੇਖੋ ਤੁਸੀਂ ਕਿ ਲੋਕਾਂ ਨੂੰ ਦੁਬਾਰਾ ਆਪਣੇ ਛੋਟੇ-ਛੋਟੇ ਬੱਚੇ ਲੈ ਕੇ ਬੇੜੀਆਂ ਦਾ ਸਹਾਰਾ ਲੈ ਕੇ ਦੁਬਾਰਾ ਤੋਂ ਆਪਣੇ ਘਰ ਜਾਣਾ ਪੈ ਰਿਹਾ। ਇਹ ਦੇਖੋ ਤੁਸੀਂ ਇਹ ਤਸਵੀਰਾਂ।
ਜਿਨ੍ਹਾਂ ਦੀ ਕਹਾਣੀ ਆਪਾਂ ਤੁਹਾਨੂੰ ਦਿਖਾ ਰਹੇ ਸੀਗੇ। ਹੁਣ ਕਿਉਂਕਿ ਸਕੂਲ ਜਾਣ ਦੀ ਮਜਬੂਰੀ ਹੈ, ਤਾਂ ਫਿਰ ਇਹਨਾਂ ਨੂੰ ਬੇੜੀ ਦੇ ਵਿੱਚ ਹੁਣ ਜਾਣਾ ਪੈ ਰਿਹਾ। ਬੇੜੀ ਦਾ ਸਹਾਰਾ ਲੈ ਕੇ ਇਹ ਲੋਕ ਜਿਹੜੇ ਨੇ। ਇਹ ਭਾਜੀ ਤੁਹਾਡਾ ਹੀ ਤੁਹਾਡਾ ਹੀ ਘਰ ਹੈ ਜੀ? ਕੀ ਕਰਦੇ ਹੋ ਤੁਸੀਂ?
ਮੈਂ ਫੌਜ 'ਚ ਆ।
ਫੌਜੀ ਹੋ ਤੁਸੀਂ? ਲੈ ਜੀ, ਇਹ ਚਲੋ
ਲੈ ਕੇ ਆਇਆ ਵੀ ਅਲੱਗ ਅਲੱਗ ਬਜ਼ੁਰਗ ਨੇ, ਤੇ ਚਲੋ ਜੇ ਰਾਤ ਬਰਾਤ ਲੋੜ ਪੈ ਜਾਏਗੀ ਤੇ ਫਿਰ ਉਹਨਾਂ ਨੂੰ ਲੈ ਕੇ ਜਾਣ।
ਬੇੜੀ ਲੈ ਕੇ ਆਏ ਕਿਸੇ ਕੋਲੋਂ ਜੀ?
ਹਾਂਜੀ, ਸੋਲਾਂ ਸੋਲਾਂ ਹਜ਼ਾਰ ਦੀ ਮੁੱਲ।
ਤੁਸੀਂ ਆਪ ਦੀ ਬੇੜੀ ਲਈ? ਤਾਂ ਸੋਚਿਆ ਸੀਗਾ ਪੰਜਾਬ ਵਰਗੇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਬੇੜੀਆਂ ਲੈਣੀਆਂ ਪੈਣਗੀਆਂ, ਖਰੀਦਣੀ ਪੈਣਗੀਆਂ?
ਸੋਚਿਆ ਤਾਂ ਕੁਛ ਨਹੀਂ ਹੁੰਦਾ ਨਾ ਨਾ ਥੱਲੇ।
ਕਦੋਂ ਖਰੀਦੀ ਜੀ ਤੁਸੀਂ ਇਹ?
ਹੁਣੇ ਲਈ, ਪਾਣੀ ਆਇਆ ਤੇ।
ਪਾਣੀ ਆ ਤੇ ਨਵੀਂ ਬੇੜੀ ਲਈ?
ਹੋਰ ਬੱਚਿਆਂ ਬੱਚਿਆਂ ਨੂੰ ਸਕੂਲ ਛੱਡਣ ਲਈ ਲਈ ਹੈ, ਹੁਣ ਬੱਚਿਆਂ ਨੇ ਸਕੂਲ ਸਕਾਲ ਵੀ ਆਉਣਾ ਜਾਣਾ।
ਦੱਸੋਗੇ ਮੈਨੂੰ ਜਰਾ? ਹਾਂਜੀ। ਅੱਛਾ।
ਹਾਂਜੀ, ਬੱਚਿਆਂ ਦਾ
ਮਾਸੀ ਵੜ ਜਾ।
ਉਹਦਾ ਘਰ ਕਿਹੜੀ ਕਿਹੜੀ ਕਨਵੈਂਸ ਖੜੀ ਹੈ ਤੁਹਾਡੇ?
ਘਰ ਘਰ ਬਾਈਕ ਨੇ, ਗੱਡੀ ਏ, ਹੋਰ ਕੀ ਹੈ।
ਬਾਈਕ ਗੱਡੀ ਹੈਗੀ, ਪਰ ਸੋਲਾਂ ਹਜ਼ਾਰ ਦੀ ਬੇੜੀ ਲੈਣੀ ਪਈ ਕਿ ਹੁਣ ਆਵਾਜਾਈ ਜਾਰੀ ਰੱਖਣੀ ਹੈ।
ਤੇ ਰੱਖਣੀ ਪੈਣੀ, ਕੀ ਕਰਨਾ, ਤਾਂ ਹੀ ਲਈ ਏ।
ਦਾ ਕਰਕੇ।
ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ, ਇੰਨੀ ਫੀਸ ਏ, ਹੋਰ ਕੀ ਕਰੀਏ।
ਤੁਸੀਂ ਇਹਨੂੰ ਰੂਟੀਨ ਬਣਾ ਲਿਆ ਆਪਣੀ।
ਰੂਟੀਨ ਬਣਾਉਣਾ ਹੀ ਪੈਣਾ, ਕੀ ਕਰੀਏ ਫਿਰ ਹੁਣ।
ਤਾਂ ਇਹ ਦੇਖੋ ਮਜਬੂਰੀ, ਅੱਜ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਜਿੱਥੇ ਇਲੈਕਟ੍ਰੋਨਿਕ ਵਹੀਕਲ ਲੋਕ ਲੈ ਰਹੇ ਨੇ, ਜਿੱਥੇ ਲੋਕੀ ਵੱਡੀ ਵੱਡੀਆਂ ਗੱਡੀਆਂ ਲੈਂਦੇ ਨੇ, ਉੱਥੇ ਇਹਨਾਂ ਲੋਕਾਂ ਨੂੰ ਬੇੜੀ ਦਾ ਸਹਾਰਾ ਲੈ ਕੇ, ਦੇਖੋ ਬੇੜੀ ਖਰੀਦੀ ਗਈ, ਸੋਲਾਂ ਹਜ਼ਾਰ ਰੁਪਏ ਦੀ ਬੇੜੀ ਲਈ ਹੈ ਇਹਨਾਂ ਨੇ ਇਸ ਵਾਰੀ। ਬੱਚਿਆਂ ਨੂੰ ਸਕੂਲ ਭੇਜਣਾ ਹੈ, ਆਪਣੇ ਪਾਣੀ ਵਾਲੇ ਥਾਂ ਤੇ ਜਾ ਰਹੇ ਨੇ। ਭਾਜੀ ਤੁਸੀਂ ਤਾਂ, ਵੀਰ ਜੀ ਤੁਸੀਂ ਤਾਂ ਫੌਜ 'ਚ ਹੈਗੇ, ਪਰ ਪਰਿਵਾਰ ਵਾਲਿਆਂ ਨੂੰ ਵੀ ਤੁਸੀਂ ਪੂਰਾ ਦਲੇਰ ਬਣਾਤਾ। ਤੁਹਾਡੀ ਤਾਂ ਟ੍ਰੇਨਿੰਗ ਮਿਲੀ ਹੋਣੀ, ਪਰਿਵਾਰ ਨੂੰ ਕਿਵੇਂ ਟ੍ਰੇਨਿੰਗ ਦਿਓਗੇ? ਕਹਿੰਦੇ ਪਾਣੀ ਪਾਣੀ ਹੈ ਘਰ ਦੇ ਬਾਹਰ।
ਪਰਿਵਾਰ ਨੂੰ ਵੀ ਲੜਨਾ ਸਿਖਾਉਣਾ ਪੈਣਾ, ਕੀ ਕਰੀਏ, ਪਾਣੀ ਦਾ ਤੇ ਕੰਮ ਆਉਣਾ ਜਾਣਾ। ਪਰਿਵਾਰ ਵੀ ਤਿਆਰ ਆ ਲੜਨ ਲਈ, ਕੋਈ ਨਹੀਂ, ਕੀ ਕਰੀਏ ਹੁਣ ਫਿਰ, ਲੜਨਾ ਤਾਂ ਪੈਣਾ ਹੀ ਹੈ, ਮੁਸ਼ਕਲ ਆਈ ਆ ਹੂੰ।
ਤਾਂ ਬੜੀ ਇਹ ਕਹਾਣੀ ਮੋਟੀਵੇਟ ਕਰੇਗੀ ਤੁਹਾਨੂੰ। ਇਹ ਦੇਖੋ ਤੁਸੀਂ, ਥੋੜ੍ਹੇ ਦਿਨ ਪਹਿਲਾਂ ਆਪਣਾ ਘਰ ਛੱਡ ਕੇ ਇਹ ਲੋਕ ਗਏ ਸੀਗੇ ਸੁਰੱਖਿਅਤ ਥਾਵਾਂ ਤੇ, ਪਰ ਹੁਣ ਇਹਨਾਂ ਨੂੰ ਲੱਗਦਾ ਕਿ ਇਹੀ ਸਾਡੀ ਰੂਟੀਨ ਰਹਿਣ ਵਾਲੀ ਹੈ। ਤਾਂ ਸ਼ਾਇਦ ਤੁਸੀਂ ਇਹ ਕਹਾਣੀਆਂ ਨਹੀਂ ਸੁਣੀ ਹੋਣਗੀਆਂ। ਕਿਸੇ ਨੇ ਆਪਣੇ ਆਵਾਜਾਈ ਦੇ ਲਈ ਤੁਹਾਡੇ ਆਸ-ਪਾਸ ਵੱਡੀ ਵੱਡੀ ਗੱਡੀਆਂ ਕਿਸੇ ਨੇ ਖਰੀਦੀਆਂ ਹੋਣਗੀਆਂ, ਮੋਟਰਸਾਈਕਲ ਖਰੀਦੇ ਹੋਣਗੇ, ਪਰ ਇਸ ਪਰਿਵਾਰ ਨੇ ਬੇੜੀ ਖਰੀਦੀ ਹੈ। ਪੰਜਾਬ ਦੇ sultanpur lodhi ਦੇ ਇੱਕ ਪਿੰਡ ਦਾ ਹਾਲਾਤ ਨੇ ਜਿੱਥੇ ਬੇੜੀ ਖਰੀਦੀ ਹੈ ਤਾਂ ਕਿ ਬੱਚਿਆਂ ਨੂੰ ਸਵੇਰੇ ਸਕੂਲ ਭੇਜਿਆ ਜਾ ਸਕੇ। ਇਸ ਤੋਂ ਦਰਦਨਾਕ ਕਹਾਣੀ ਆਪਾਂ ਇਹਨੂੰ ਕੀ ਕਹੀਏ? ਇਸ ਤੋਂ ਮੋਟੀਵੇਸ਼ਨਲ, ਇਸ ਤੋਂ ਵੱਧ ਮਜਬੂਰੀ, ਇਸ ਤੋਂ ਵੱਧ ਜ਼ਿੰਮੇਵਾਰੀਆਂ ਵਾਲੀ ਕਹਾਣੀ ਆਪਾਂ ਤੁਹਾਨੂੰ ਕੀ ਦਿਖਾਈਏ? ਇਹ ਪੰਜਾਬ ਦੇ ਇਸ ਵੇਲੇ ਹਾਲਾਤ ਬਣੇ ਹੋਏ ਨੇ। ਬੱਚਿਆਂ ਨੂੰ ਮਾੜਾ ਮਾੜਾ ਡਰ ਵੀ ਲੱਗ ਰਿਹਾ, ਪਰ ਇਹ ਤੁਸੀਂ ਦੇਖੋ, ਇਹ ਕਹਾਣੀ ਪੰਜਾਬ ਦੇ sultanpur lodhi ਦੇ ਬਾਊਪੁਰ ਇਲਾਕੇ ਦੀ ਏ।
ਤਾਂ ਇਹ ਕਹਾਣੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਬੇੜੀ ਲੈ ਕੇ ਫੌਜੀ ਸਾਹਿਬ ਆਪਣੇ ਘਰ ਨੂੰ ਚੱਲੇ ਨੇ ਦੁਬਾਰਾ। ਜੀ ਦਿਖਾਓ। ਤਾਂ ਇਹ ਤੁਹਾਨੂੰ ਕਹਾਣੀ ਦੇਖੋ, ਇਹ ਫੌਜੀ ਸਾਹਿਬ ਆਪਣੇ ਪਰਿਵਾਰ ਨੂੰ ਲੈ ਕੇ ਹੁਣ ਨਿਕਲ ਪਏ ਨੇ ਘਰ ਨੂੰ, ਔਰ ਇਹੀ ਇਹਨਾਂ ਨੇ ਹੁਣ ਰੂਟੀਨ ਬਣਾਣੀ ਹੈ। ਰੋਜ਼ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਆਪਣੇ ਘਰ ਤੋਂ ਇੱਥੇ ਤੱਕ ਲੈ ਕੇ ਆਣਗੇ, ਫਿਰ ਸਕੂਲ ਭੇਜਣਗੇ। ਸਕੂਲ ਵਾਲੇ ਮੰਨ ਨਹੀਂ ਰਹੇ, ਸਕੂਲ ਵਾਲੇ ਫੀਸਾਂ ਮਾਫ ਨਹੀਂ ਕਰਦੇ, ਤਾਂ ਪੜ੍ਹਾਈ ਪੂਰੀ ਕਰਾਣੀ ਪੈਣੀ ਹੈ। ਇੱਕ ਫੌਜੀ ਦਾ ਪਰਿਵਾਰ ਹੈ। ਤਾਂ ਅਰਦਾਸ ਕਰੋ ਅਜਿਹੇ ਹਾਲਾਤਾਂ ਦਾ ਸਾਹਮਣਾ ਲੋਕਾਂ ਨੂੰ ਨਾ ਕਰਨਾ ਪਵੇ, ਪੰਜਾਬੀਆਂ ਨੂੰ ਨਾ ਕਰਨਾ ਪਵੇ, ਸਾਰਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਕੰਫਰਟੇਬਲ ਰਵੇ। ਜੇ ਮਿਹਨਤ ਲੋਕ ਕਰ ਰਹੇ ਨੇ, ਪਰ ਇਸ ਤਰ੍ਹਾਂ ਦੇ ਮਜਬੂਰੀਆਂ ਦਾ ਵੀ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਕੈਮਰਾਮੈਨ ਮਨੀਸ਼ ਦੇ ਨਾਲ ਰਮਾਂਸ਼ੂ ਗਾਬਾ, dainik savera ਟੀਵੀ, sultanpur lodhi.